ਪੰਜਾਬੀ ਜਦੋਂ 20-25 ਵਰਿਆਂ ਮਗਰੋਂ ਪੰਜਾਬ ਵਾਪਸ ਆਉਂਦਾ ਹੈ ਤੇ ਆਪਣੇ ਪੰਜਾਬ ਦੇ ਹਾਲਾਤ ਦੇਖਦਾ ਹੈ ਤੇ ਉਹ ਆਪਣੇ ਪਿੰਡ ਵਾਲਿਆਂ ਨੂੰ ਸਵਾਲ ਕਰਦਾ ਹੈ ਤੇ ਉਹਦੇ ਸਵਾਲ ਨੇ ਕਵਤਾ 'ਚ ਤੇ ਉਹਦਾ ਜਵਾਬ ਹੈ ਤੇ ਉਹਦਾ ਸਮਾਧਾਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਵਤਾ ਇਸ ਸਮੈਕ ਤੇ ਉਹ ਸਵਾਲ ਕਰਦਾ ਹੈ ਕਿ ਦੱਸੋ ਪਿੰਡ ਵਾਲਿਓ ਵੇ ਹੋ ਗਿਆ ਕੀ ਵਾਕਾ ਸੀ ਦੱਸੋ ਪਿੰਡ ਵਾਲਿਓ ਵੇ ਹੋ ਗਿਆ ਕੀ ਵਾਕਾ ਸੀ ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ ਜਾ ਕੇ ਤੇ ਵਿਦੇਸ਼ਾਂ ਵਿੱਚ ਚੰਡੇ ਇਨਾ ਗੱਡ ਤੇ ਬਾਰਡਰ ਤੇ ਵੈਰੀਆਂ ਦੇ ਸਿਰ ਇੰਨਾ ਵੱਢ ਤੇ ਹੁਣ ਵੀ ਤਾਂ ਪਹਿਲਾ ਵਾਂਗ ਚੜਦੀ ਸਵੇਰ ਹੈ ਹੁਣ ਵੀ ਤਾਂ ਰੋਜ ਵਾਂਗ ਚੜਦੀ ਸਵੇਰ ਹੈ ਭਵਿੱਖ ਤੇ ਪੰਜਾਬ ਦੇ ਕਿਉਂ ਪੈ ਗਿਆ ਹਨੇਰੇ ਖੜੀ ਵੇਖ ਮੌਤ ਨੂੰ ਤੇ ਮਾਰਦਾ ਠਹਾਕਾ ਸੀ ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ ਵਾ ਵਾ ਤੇ ਮਿੱਟੀ ਵਿੱਚ ਮਿੱਟੀ ਹੋ ਕੇ ਮਿੱਟੀ ਵਿੱਚ ਮਿੱਟੀ ਵਿੱਚ ਮਿੱਟੀ ਹੋ ਕੇ ਮਿੱਟੀ ਵਿੱਚੋਂ ਲੱਭਦਾ ਮਿਹਨਤੀ ਪੰਜਾਬੀ ਇਹ ਅੰਨ ਦਾ ਤਾਂ ਸੱਬਦਾ ਹਸਰਤਾਂ ਮਾਰ ਕੇ ਬਹਾਨਾ ਘੜ ਦਿੰਦਾ ਸੀ ਤੇ ਥੋੜੀ ਚ ਵੀ ਉਹਦਾ ਸ਼ੁਕਰਾਨਾ ਕਰ ਦਿੰਦਾ ਸੀ ਅੰਨ ਉਪਜਾਉਣ ਚ ਇਹ ਸਾਰਿਆਂ ਦਾ ਆਕਾ ਸੀ ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ ਵਾ ਵਾ ਤੇ ਦੱਸ ਦੋ ਭਰਾਵੋ ਸਾਨੂੰ ਖਾਦਾ ਕਿਸ ਕੋੜ ਨੇ ਦੱਸ ਦੋ ਭਰਾਵੋ ਸਾਨੂੰ ਖਾਦਾ ਕਿਸ ਕੋੜ ਨੇ ਪੁੱਛਿਆ ਸੀ ਦੱਸਿਆ ਨਹੀਂ ਪਿੰਡ ਵਾਲੇ ਬੋਰਡ ਨੇ ਬੋਰ ਥੱਲੇ ਸਾਥ ਸੀ ਜੋ ਪਿੰਡ ਵਾਲਾ ਨਾਕਾ ਸੀ ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ ਤੇ ਹੱਕ ਲੈਣਾ ਜਾਣਦੇ ਸੀ ਛੱਟਦੇ ਨਾ ਤਲਵਾ ਵਾਰਸਿਆਂ ਉਹਦੇ ਨਾਂ ਹਰੀ ਸਿੰਘ ਨਲਵਾ ਲੜ ਕੇ ਤੇ ਵਹਿਰੀਆਂ ਦਾ ਕੱਢ ਤਾ ਕੜਾਕਾ ਸੀ ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ ਤੇ ਐਨੀ ਗੱਲ ਸੁਣ ਕੇ ਤੇ ਬਾਬਾ ਇੱਕ ਬੋਲਿਆ ਵੈ ਇੰਨੀ ਗੱਲ ਸੁਣ ਕੇ ਤੇ ਬਾਬਾ ਇੱਕ ਬੋਲਿਆ ਪੇਤ ਸਾਰਾ ਦਿਲ ਵਾਲਾ ਉਸ ਨੇ ਅਸੀਂ ਖੋਲਿਆ ਕਿ ਤੇਰਾ ਇਹ ਪੰਜਾਬ ਹੁਣ ਹੋ ਗਿਆ ਨਲਾਇਕ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਹ ਹ ਤੇ ਸੋਹਣੇ ਤੇ ਸਣੱਖੀਆਂ ਦਾ ਖੂਨ ਦਿੰਦੀ ਸਾੜ ਏ ਲੱਤ ਲੱਗ ਜਾਏ ਤਾਂ ਕਲੇਜਾ ਦਿੰਦੀ ਪਾੜ ਏ ਸੋਹਣੇ ਤੇ ਸਣੱਖੀਆਂ ਦਾ ਖੂਨ ਦਿੰਦੀ ਸਾੜ ਏ ਲੱਤ ਲੱਗ ਜਾਏ ਤਾਂ ਕਲੇਜਾ ਦਿੰਦੀ ਪਾੜ ਏ ਗੋਰੇ ਗੋਰੇ ਗੱਬਰੂ ਇਹ ਕਰਦੀ ਬੁਲਾ ਕੇ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਹ ਹ ਤੇ ਚਿੱਟਾ ਚਿੱਟਾ ਕਹਿੰਦੇ ਜਦੋਂ ਨਾਂ ਚਿੱਟਾ ਪੈ ਗਿਆ ਉਦੋਂ ਦਾ ਪੰਜਾਬ ਦਾ ਤਾਂ ਪੱਠਾ ਵਸ ਬਹਿ ਗਿਆ ਤੇ ਸਿਆਸਤਾਂ ਦੇ ਲੋਭੀਆਂ ਨੇ ਕੀਤੀਆਂ ਸਿਆਸਤਾਂ ਹਜੇ ਹੋਰ ਦੱਸਣੀ ਮੈਂ ਚਿੱਟੇ ਵਾਲੀ ਦਾਸਤਾਂ ਜਵਾਨੀ ਸਾਡੀ ਫੜ ਲਿਆ ਗਲਤ ਟਰੇਕੇ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਏ ਤੇ ਪੁੱਤ ਵੀ ਗਿਆ ਤੇ ਫਿਰ ਪੋਤਰਾ ਵੀ ਗਿਆ ਪੁੱਤ ਵੀ ਗਿਆ ਤੇ ਫਿਰ ਪੋਤਰਾ ਵੀ ਗਿਆ ਚਿੱਟੇ ਦੇਆਂ ਚੱਕਰਾਂ 'ਚ ਦੋਤਰਾ ਵੀ ਗਿਆ ਪਿੰਡ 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 ਦੇ ਜਵਾਨ ਮੁੱਕੀ ਜਾਂਦੇ ਨੇ ਨਸ਼ਾ ਪੱਤਾ ਕਰਕੇ ਤੇ ਖੁੰਝੇ ਲੁੱਕੀ ਜਾਂਦੇ ਨੇ ਜਵਾਨੀ ਸਾਡੀ ਫੜ ਲਿਆ ਗਲਤ ਟਰੇਹ ਕੇ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਂ ਤੇ ਕੈਸਾ ਹੈ ਜਵਾਨੀ ਵਿੱਚ ਪੈਰ ਪਾਉਣ ਲੱਗ ਪਈ ਧੀ ਪੰਜਾਬ ਦੀ ਵੀ ਟੀਕੇ ਲਾਉਣ ਲੱਗ ਪਈ ਕੈਸਾ ਹੈ ਜਵਾਨੀ ਵਿੱਚ ਪੈਰ ਪਾਉਣ ਲੱਗ ਪਈ ਧੀ ਪੰਜਾਬ ਦੀ ਵੀ ਟੀਕੇ ਲਾਉਣ ਲੱਗ ਪਈ ਜੇ ਧੀ ਪੁੱਤ ਮਰ ਗਏ ਜਵਾਨੀ ਵਿੱਚ ਸੱਜਣਾ ਸਿਆਣਿਆਂ ਦੀ ਅਰਥੀ ਨੂੰ ਮੋੜਾ ਵੀ ਨਹੀਂ ਲੱਭਣਾ ਵਕਤ ਸੰਭਾਲ ਲੋ ਇਹ ਆਂਦਾ ਕਦ ਬੈ ਕੇ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਂ ਇਹ ਤੇ লাশ ਵੇਖ ਪੁੱਤ ਦੀ ਤੇ ਮਾਂ ਕਰ ਲਾਉਂਦੀ ਏ ਆਂਦਰਾਂ ਦੀ ਹਾ ਉਸ ਰੱਬ ਤੱਕ ਜਾਂਦੀ ਏ ਇਹ ਨਸ਼ਾ ਲਾਉਣ ਵਾਲੇ ਤੈਨੂੰ ਮਿਲੇ ਭੈੜੀ ਮੌਤ ਨਹੀਂ ਮੌਤ ਮਿਲੇ ਭੈੜੀ ਕੰਮ ਭੈੜਾ ਤੇਰਾ ਬਹੁਤ ਨਹੀਂ ਸਮਝਾਵੇ ਜੋ ਸਿਆਣਾ ਉਹਨੂੰ ਕਹਿੰਦੇ ਨੇ ਕਰਾ ਕੇ ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮਾਹ ਤੇ ਰਾਜਨੀਤੀ ਨਾਲੋਂ ਹੁਣ ਉੱਚਾ ਉੱਠ ਸੋਚੀਏ ਸਾਰੇ ਰਲ ਮਿਲ ਕੇ ਤੇ ਬਲਾਂ ਇਹ ਰੋਕੀਏ ਫਾਇਦਾ ਨੁਕਸਾਨ ਛੱਡ ਪੁੰਨੇ ਕਮਾ ਲਵੋ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ ਜਿਵੇਂ ਤੁਹਾਡੇ ਪੁੱਤ ਨੇ ਇਹ ਵੀ ਤੁਹਾਡੇ ਲਾਲ ਨੇ ਜਿਵੇਂ ਤੁਹਾਡੇ ਪੁੱਤ ਨੇ ਇਹ ਵੀ ਤੁਹਾਡੇ ਲਾਲ ਨੇ ਮੁਲਕ ਦੇ ਲਈ ਬਣ ਸਕਦੇ ਮਿਸਾਲ ਨੇ ਪਾਰਟੀਆਂ ਸਾਰੀਆਂ ਇੱਕ ਮੰਚ ਤੇ ਬਿਠਾ ਲਵੋ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ